ਸੱਟ ਲੱਗੀ ਹੈ?
ਹਾਂ, ਦੀਪ ਕੌਰ ਆ ਮੇਰਾ ਨਾਮ ਤੇ ਮੈਂ ਨਾ ਇੱਥੇ ਬਾਲੇ ਡਿੱਗੇ ਸੀ ਤੇ ਮੈਂ ਇੱਥੇ ਕੰਮ ਕਰ ਰਹੀ ਸੀ ਤੇ ਸਹਿਜ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉੱਤੇ ਬਾਲੇ ਡਿੱਗੇ ਤੇ ਮੇਰੇ ਸੱਟਾਂ ਸੁੱਟਾਂ ਬਥੇਰੀਆਂ ਲੱਗੀਆਂ, ਪਰ ਮੇਰਾ ਇਲਾਜ ਪੈਸੇ ਤੋਂ ਹੋਇਆ ਨਹੀਂ ਕਿਉਂਕਿ ਪੈਸੇ ਮੇਰੇ ਕੋਲ ਨਹੀਂ ਤੇ ਉਹ ਮੇਰਾ ਟ੍ਰੀਟਮੈਂਟ ਹੋਇਆ ਨਹੀਂ ਤੇ ਤਾਂ ਕਰਕੇ ਮੇਰੇ ਕੋਈ ਬਾਬਾ ਕੋਈ ਮਦਦ ਕਰੂਗਾ, ਕਿਤੇ ਕੋਈ ਸੁਣੇਗਾ।
ਇਹ ਮੂੰਹ ਤੇ ਨਿਸ਼ਾਨ ਜਿਹੜੇ ਪਏ ਆ, ਉਦੋਂ ਦੇ ਹੀ ਹੈ ਸਾਰੇ? ਹੋਰ ਕਿੱਥੇ ਕਿੱਥੇ ਲੱਗੀ?
ਹਾਂਜੀ। ਇਹ ਬਾਹਾਂ 'ਤੇ ਸੱਟਾਂ ਲੱਗੀਆਂ ਸੀ, ਬਾਂਹ ਵੀ ਮੇਰੀ ਟੁੱਟ ਗਈ ਸੀ, ਹੱਡੀ ਵੀ ਟੁੱਟ ਗਈ ਸੀ ਤੇ ਮੂੰਹ ਦੀ ਵੀ ਹੱਡੀ ਟੁੱਟੀ ਸੀ ਤੇ ਸੱਟਾਂ ਬਹੁਤੀਆਂ ਹੀ ਲੱਗੀਆਂ ਸੀ ਬਾਲੇ ਡਿੱਗਣ ਨਾਲ। ਤੇ ਮੈਂ ਕਿੰਨੇ ਦਿਨ ਹਸਪੀਟਲ ਰਹੀ ਸੀ ਤੇ ਹੋ ਗਏ ਸੀ ਮਹੀਨਾ ਕੁ, 5-6 ਦਿਨ ਹੋ ਗਏ ਸੀ ਮੈਂ ਉੱਥੇ ਦਾਖਲ ਰਹੀ, ਪਰ ਮੇਰੇ ਕੋਲ ਪੈਸੇ ਕਰਕੇ ਮੈਂ ਛੇਤੀ ਉੱਥੇ ਉਹਨਾਂ ਇਲਾਜ ਨਹੀਂ ਕਰਾ ਪਾਈ।
ਬਾਂਹ ਠੀਕ ਚੱਲਦੀ ਹੈ ਹੁਣ?
ਬਾਂਹ ਅਜੇ ਵੀ ਹੈ ਵਾ, ਕਿਸੇ ਵੇਲੇ ਕੰਮ ਨਹੀਂ ਹੁੰਦਾ ਅਜੇ ਵੀ ਤੇ ਮਾੜਾ ਮੋਟਾ ਹੀ ਕਰੀਦਾ ਵਾ ਕੰਮ, ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਦਾ ਵਾ, ਨਾਲ ਕੰਮ ਕਰਾ ਲੈਂਦਾ।
ਮਤਲਬ ਠੀਕ ਤਰ੍ਹਾਂ ਇਲਾਜ ਨਹੀਂ ਮਿਲਿਆ ਇਸ ਕਰਕੇ?
ਨਹੀਂ, ਇਲਾਜ ਨਹੀਂ ਮਿਲਿਆ ਕਿਉਂਕਿ ਪੈਸੇ ਕੇ ਖੋਣਾ, ਪੈਸੇ ਨਹੀਂ ਸੀ ਤੇ ਇਲਾਜ ਨਹੀਂ ਹੁਆ।
ਕੀ ਸਮੱਸਿਆ ਹੈ?
ਮੇਰਾ ਨਾਮ ਜੀ ਦਲਜੀਤ ਸਿੰਘ ਹੈ ਜੀ। ਤੇ ਸਾਡੇ ਜਦੋਂ ਪਿੱਛੇ ਹੜ੍ਹ ਵੱਡੇ ਆਏ ਸੀ ਜੀ, ਉਦੋਂ ਇੱਧਰ ਵਾਲੀ ਛੱਤ ਡਿੱਗੀ। ਉਸ ਤੋਂ ਬਾਅਦ ਕੋਈ 3 ਕੁ ਮਹੀਨੇ ਬਾਅਦ ਫਿਰ ਦੁਬਾਰਾ ਹੜ੍ਹ ਜਿਹਾ ਆਇਆ, ਫਿਰ ਉਹ ਦੂਜੇ ਵੀ ਡਿੱਗ ਗਏ ਜੀ। ਹਾਂਜੀ, ਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਘੱਲੂਘਾਰਾ ਸਾਹਿਬ ਪਾਠ ਕਰਦਾ ਜੀ, ਤੇ ਉੱਥੇ ਵੀ ਚਲੋ ਸਾਨੂੰ ਮਿਲਦੇ, ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ। ਤੇ ਬਾਕੀ ਮਿਸਿਜ ਇੱਥੇ ਦੇ ਕੰਮ ਕਰਦੇ ਪਏ ਸੀ, ਉੱਤੋਂ ਬਾਲੇ ਡਿੱਗ ਗਏ ਜੀ ਤੇ ਉਹਨਾਂ ਦੇ ਵੀ ਸੱਟਾਂ ਕਾਫੀ ਲੱਗੀਆਂ ਜੀ। ਤੇ ਵੱਡਾ ਬੇਟਾ ਵਾ ਜੀ, ਉਹਦੇ ਅੱਠਵੀਂ ਚ ਪੜ੍ਹਦਾ ਜੀ, ਉਹਦੇ ਪੇਪਰ ਹੋ ਰਹੇ ਆ ਹੁਣ। ਤੇ ਛੋਟਾ ਜਿਹੜਾ ਨਰਸਰੀ ਚ ਗੁਰਦੁਆਰਾ ਘੱਲੂਘਾਰਾ ਸਾਹਿਬ ਅਕੈਡਮੀ ਚ ਪੜ੍ਹਦਾ ਜੀ। ਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ ਤੇ ਉਹਦੇ ਕਰਕੇ ਮਤਲਬ ਕਿ ਸਾਡੇ ਤੋਂ ਨਹੀਂ ਇਹ ਬਣ ਰਹੇ ਅਜੇ। ਤੇ
ਛੱਤ ਦੀ ਗ੍ਰਾਂਟ ਤੇ ਬਾਥਰੂਮ ਦੀ ਗ੍ਰਾਂਟ ਲਈ ਅਪਲਾਈ ਕੀਤਾ ਕਿਤੇ?
ਹਾਂਜੀ, ਕੀਤੇ, ਗੁਰਦਾਸਪੁਰ ਆਪਾਂ ਫਾਈਲ ਭਰ ਕੇ ਆਏ ਸੀ ਜੀ। ਤੇ ਕੋਈ ਉੱਧਰੋਂ 2 ਸਾਲ ਹੋ ਗਿਆ ਜੀ, ਕਿਸੇ ਨੇ ਪੱਲਾ ਨਹੀਂ ਫੜਿਆ ਜੀ ਕੋਈ ਵੀ।
ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਆਗੂਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਬਸ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਕੋਈ ਨਾ ਕੋਈ ਅੱਗੇ ਆ ਹੋਏ ਤੇ ਚਲੋ ਸਾਨੂੰ ਵੀ ਛੱਤ ਪਾ ਕੇ ਦੇ ਦੇ ਜੀ। ਤੇ ਚਲੋ ਛੋਟੇ ਬੱਚਾ ਵਾ ਨਾਲ ਵੀ ਅੰਦਰ ਜਦੋਂ ਮੀਂਹ ਪੈਂਦਾ ਜੀ, ਅੰਦਰ ਰਹਿ ਕੇ ਨਾ ਤੇ ਡਰਦੇ ਡਰਦੇ ਰਾਤ ਕੱਟੀ ਦੀ ਹੈ ਜੀ ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਜੀ।
ਸੱਟ ਲੱਗੀ ਹੈ?
ਹਾਂ, ਦੀਪ ਕੌਰ ਆ ਮੇਰਾ ਨਾਮ ਤੇ ਮੈਂ ਨਾ ਇੱਥੇ ਬਾਲੇ ਡਿੱਗੇ ਸੀ ਤੇ ਮੈਂ ਇੱਥੇ ਕੰਮ ਕਰ ਰਹੀ ਸੀ ਤੇ ਸਹਿਜ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉੱਤੇ ਬਾਲੇ ਡਿੱਗੇ ਤੇ ਮੇਰੇ ਸੱਟਾਂ ਸੁੱਟਾਂ ਬਥੇਰੀਆਂ ਲੱਗੀਆਂ, ਪਰ ਮੇਰਾ ਇਲਾਜ ਪੈਸੇ ਤੋਂ ਹੋਇਆ ਨਹੀਂ ਕਿਉਂਕਿ ਪੈਸੇ ਮੇਰੇ ਕੋਲ ਨਹੀਂ ਤੇ ਉਹ ਮੇਰਾ ਟ੍ਰੀਟਮੈਂਟ ਹੋਇਆ ਨਹੀਂ ਤੇ ਤਾਂ ਕਰਕੇ ਮੇਰੇ ਕੋਈ ਬਾਬਾ ਕੋਈ ਮਦਦ ਕਰੂਗਾ, ਕਿਤੇ ਕੋਈ ਸੁਣੇਗਾ।
ਇਹ ਮੂੰਹ ਤੇ ਨਿਸ਼ਾਨ ਜਿਹੜੇ ਪਏ ਆ, ਉਦੋਂ ਦੇ ਹੀ ਹੈ ਸਾਰੇ? ਹੋਰ ਕਿੱਥੇ ਕਿੱਥੇ ਲੱਗੀ?
ਹਾਂਜੀ। ਇਹ ਬਾਹਾਂ 'ਤੇ ਸੱਟਾਂ ਲੱਗੀਆਂ ਸੀ, ਬਾਂਹ ਵੀ ਮੇਰੀ ਟੁੱਟ ਗਈ ਸੀ, ਹੱਡੀ ਵੀ ਟੁੱਟ ਗਈ ਸੀ ਤੇ ਮੂੰਹ ਦੀ ਵੀ ਹੱਡੀ ਟੁੱਟੀ ਸੀ ਤੇ ਸੱਟਾਂ ਬਹੁਤੀਆਂ ਹੀ ਲੱਗੀਆਂ ਸੀ ਬਾਲੇ ਡਿੱਗਣ ਨਾਲ। ਤੇ ਮੈਂ ਕਿੰਨੇ ਦਿਨ ਹਸਪੀਟਲ ਰਹੀ ਸੀ ਤੇ ਹੋ ਗਏ ਸੀ ਮਹੀਨਾ ਕੁ, 5-6 ਦਿਨ ਹੋ ਗਏ ਸੀ ਮੈਂ ਉੱਥੇ ਦਾਖਲ ਰਹੀ, ਪਰ ਮੇਰੇ ਕੋਲ ਪੈਸੇ ਕਰਕੇ ਮੈਂ ਛੇਤੀ ਉੱਥੇ ਉਹਨਾਂ ਇਲਾਜ ਨਹੀਂ ਕਰਾ ਪਾਈ।
ਬਾਂਹ ਠੀਕ ਚੱਲਦੀ ਹੈ ਹੁਣ?
ਬਾਂਹ ਅਜੇ ਵੀ ਹੈ ਵਾ, ਕਿਸੇ ਵੇਲੇ ਕੰਮ ਨਹੀਂ ਹੁੰਦਾ ਅਜੇ ਵੀ, ਤੇ ਮਾੜਾ ਮੋਟਾ ਹੀ ਕਰੀਦਾ ਵਾ ਕੰਮ, ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਦਾ ਵਾ, ਨਾਲ ਕੰਮ ਕਰਾ ਲੈਂਦਾ।
ਮਤਲਬ ਠੀਕ ਤਰ੍ਹਾਂ ਇਲਾਜ ਨਹੀਂ ਮਿਲਿਆ ਇਸ ਕਰਕੇ।
ਨਹੀਂ, ਇਲਾਜ ਨਹੀਂ ਮਿਲਿਆ ਕਿਉਂਕਿ ਪੈਸੇ ਕੇ ਖੋਣਾ, ਪੈਸੇ ਨਹੀਂ ਸੀ ਤੇ ਇਲਾਜ ਨਹੀਂ ਹੁਆ।